ਦੋਸਤੋ, ਆਪਾਂ ਪਿੰਡ ਮਾੜੂ ਦੇ ਵਿੱਚ ਇਸ ਟਾਈਮ ਖੜੇ ਆ। ਪਿੰਡ ਮਾੜੂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਧਰਨਾ ਲੱਗਿਆ ਹੋਇਆ। ਇਹ ਮਾੜੂ ਦੀ ਮੇਨ ਸੜਕ ਹੈਗੀ ਹੈ, ਮੇਨ ਸੜਕ ਹੈ। ਥੋੜੀ ਦੇਰ ਪਹਿਲਾਂ ਇੱਥੇ ਇੱਕ ਐਕਸੀਡੈਂਟ ਹੋਇਆ। ਥੋੜੀ ਦੇਰ ਪਹਿਲਾਂ ਮਾੜੂ ਦੇ ਸਰਪੰਚ ਸਾਹਿਬ ਬਲਜਿੰਦਰ ਸਿੰਘ ਬਖੂ ਜੀ, ਪੰਚਾਇਤ ਮੈਂਬਰ ਨਾਲ ਇੱਥੇ ਖੜੇ ਹੈ, ਪਿੰਡ ਦੇ ਲੋਕ ਖੜੇ ਹੈ। ਕੀ ਹੈ ਮਾਮਲਾ, ਆਪਾਂ ਦੇਖਦੇ ਹਾਂ, ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਇੱਥੇ ਲੋਕ ਜਿਹੜੇ ਹੈਗੇ ਨੇ ਇੱਥੇ ਜੁੜੇ ਹੋਏ ਆ ਜੀ। ਆਪਾਂ ਗੱਲਬਾਤ ਕਰ ਆ, ਤੁਸੀਂ ਦੇਖ ਸਕਦੇ ਹੋ ਇੱਥੇ ਲੰਬੀ ਲਾਈਨ ਲੱਗੀ ਹੋਈ ਹੈ। ਦੋਸਤੋ, ਕੀ ਹੈ ਮਾਮਲਾ, ਆਪਾਂ ਜਾਣਦੇ ਹਾਂ। ਇੱਥੇ ਸਰਪੰਚ ਸਾਹਿਬ ਖੜੇ ਨੇ ਪਿੰਡ ਮਾੜੂ ਦੇ, ਬਲਜਿੰਦਰ ਸਿੰਘ ਬਖੂ ਜੀ। ਸਰਪੰਚ ਸਾਹਿਬ, ਇਹ ਕੀ ਮਾਮਲਾ ਹੈਗਾ ਜੀ, ਪੂਰਾ ਕੁਝ ਜਾਣਕਾਰੀ ਦਓਗੇ ਜੀ?
ਮਾਮਲਾ ਇਹ ਹੈ ਜੀ, ਅਸੀਂ ਤਾਂ ਜਾ ਰਹੇ ਸੀ ਪਟਿਆਲੇ ਤੋਂ, ਫੋਨ ਆਇਆ ਪਿੱਛੋਂ ਲੋਕਾਂ ਦਾ ਵੀ ਇੱਥੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਬੱਸ ਹਰਿਆਣਾ ਰੋਜ ਰੋਡਵੇਜ ਸਾਈਡ ਮਾਰ ਕੇ ਚਲੀ ਗਈ ਹੈ, ਵੀ ਬੰਦਾ ਸੀਰੀਅਸ ਹੈ।
ਅੱਛਾ ਜੀ।
ਤਾਂ ਅਸੀਂ ਇੱਥੇ ਮੌਕੇ ਤੇ ਪਹੁੰਚੇ, ਉਹਨੂੰ ਥੋੜ੍ਹਾ ਸੀਰੀਅਸ ਦੇਖਦੇ ਹੋਏ ਉਹਨੂੰ ਐਂਬੂਲੈਂਸ ਤੇ ਭੇਜਤਾ ਹੈ। ਲੇਕਿਨ ਇੱਥੇ ਪਹਿਲਾਂ ਵੀ ਟ੍ਰੈਫਿਕ, ਬਹੁਤ ਟ੍ਰੈਫਿਕ ਲੰਘਦੀ ਹੈ, ਅਨੇਕਾਂ ਐਕਸੀਡੈਂਟ ਹੋ ਚੁੱਕੇ ਨੇ, ਮੌਤਾਂ ਵੀ ਹੋ ਚੁੱਕੀਆਂ ਨੇ ਬਹੁਤ ਸਾਰੀਆਂ। ਅਸੀਂ ਤਾਂ ਪਿਛਲੇ ਦਿਨੀ ਵੀ ਬੇਨਤੀ ਕੀਤੀ ਸੀ, ਪੁਲ ਰੋਕਿਆ ਸੀ ਵੀ ਇਹਨੂੰ ਇੱਥੋਂ ਦੀ ਟ੍ਰੈਫਿਕ ਨੂੰ ਨਾ ਕੱਢਿਆ ਜਾਏ, ਅ, ਕਿਸੇ ਹੋਰ ਸਾਈਡ ਨੂੰ ਦਿੱਤਾ ਜਾਏ, ਕੋਈ ਸਾਡਾ ਸਾਰਾ ਹਲਕਾ ਬਰਬਾਦ ਹੋ ਗਿਆ ਜੀ।
ਜੀ।
ਕੋਈ ਸੜਕ ਹਲਕੇ ਦੀ ਬਚੀ ਨਹੀਂ, ਇੱਕ ਇਹੀ ਸੜਕ ਹੈ ਜਿੱਥੋਂ ਓਵਰ ਟ੍ਰੈਫਿਕ ਚੱਲ ਰਹੀ ਹੈ, ਕਿਉਂਕਿ ਸੜਕਾਂ ਦੇ ਵੀ ਨਿਯਮ ਨੇ ਜੀ, ਸਮਰੱਥਾ ਹੈਗਾ, ਉਹ ਸਮਰੱਥਾ ਤੋਂ ਵੱਧ ਵਜਨ ਦੇ ਟਿੱਪਰ, ਬੱਸਾਂ, ਰੋਡਵੇਜ, ਸਾਰੀ ਆਲ ਟ੍ਰੈਫਿਕ ਜਿਹੜੀ ਹਰਿਆਣਾ ਪੰਜਾਬ ਵਾਲੀ ਉਹ ਇੱਥੋਂ ਹੀ ਚੱਲ ਰਹੀ ਹੈ।
ਹਾਂਜੀ ਹਾਂਜੀ
ਤਾਂ ਅਸੀਂ ਬੇਨਤੀ ਕੀਤੀ ਸੀ ਵੀ ਸਾਈਡ ਤੋਂ ਵੰਡ ਕੇ ਟ੍ਰੈਫਿਕ ਕੱਢੋ, ਤਾਂ ਜਿਹੜੇ ਟੁੱਟ ਭੱਜ ਹੈ ਜਾਂ ਜਿਹੜੇ ਬੰਦੇ ਐਕਸੀਡੈਂਟ ਹੋ ਜਾਂਦੇ, ਕਿਸੇ ਦੀ ਮਦਦ ਲਈ ਥੋੜ੍ਹਾ ਬਹੁਤਾ ਸਹਾਰਾ ਲਾ ਦਾਂਗੇ। ਪਰ ਸਰਕਾਰ ਨੇ ਉਲਟਾ ਸਾਡੇ ਖਿਲਾਫ ਮੁਕੱਦਮਾ ਦਰਜ ਕੀਤਾ। ਮ- ਮਤਲਬ ਇਹ ਕਹਿਣਾ ਚਾਹੀਦਾ ਸੀ ਵੀ ਹਾਂ, ਤੁਸੀਂ ਵਧੀਆ ਕੰਮ ਕਰ ਰਹੇ ਹੋ, ਸਾਨੂੰ ਸ਼ਾਬਾਸ਼ ਇਹ ਮਿਲੀ ਹੈ ਵੀ ਸਾਡੇ ਖਿਲਾਫ ਝੂਠਾ ਮੁਕੱਦਮਾ ਦਰਜ ਕੀਤਾ ਗਿਆ। ਉਹੀ ਅੱਜ ਪ੍ਰਗਟ ਹੋ ਗਿਆ, ਅੱਜ ਉਹੀ ਚੀਜ਼ ਹੋ ਗਈ ਜਿਹੜੀ ਅਸੀਂ ਕਹਿੰਦੇ ਸੀ, ਅੱਜ ਹੋ ਗਈ ਹੈ।
ਜੀ। ਜੀ।
ਹੁਣ ਵੀ ਸਬਕ ਲੈਣਾ ਚਾਹੀਦਾ ਵੀ ਇੱਥੋਂ ਟ੍ਰੈਫਿਕ ਬੰਦ ਕੀਤੀ ਜਾਏ, ਤਾਂ ਹੋਰ ਕਿਸੇ ਪਾਸੇ ਨੂੰ ਡਿਵਾਈਡ ਕਰਕੇ, ਟ੍ਰੈਫਿਕ ਨੂੰ ਡਿਵਾਈਡ ਕਰਕੇ ਤਾਂ ਇੱਥੋਂ ਸੜਕਾਂ ਨੂੰ ਬਚਾਇਆ ਜਾ ਸਕੇ, ਲੋਕਾਂ ਨੂੰ ਬਚਾਇਆ ਜਾ ਸਕੇ। ਲੋਕਾਂ ਨੇ ਟਿਊਸ਼ਨਾਂ ਤੇ ਬੱਚੇ ਭੇਜੇ ਨੇ, ਬੰਦ ਕਰਤੇ। ਜਿਹੜੇ Ghanaur ਜਾਂਦੇ ਸੀ ਬੱਚੇ ਬੰਦ ਨੇ, ਜਿਹੜੇ ਇੱਧਰ ਜਾਂਦੇ ਸੀ ਛੋਟੇ ਬੱਚੇ ਸਾਰੇ ਬੰਦ ਬੈਠੇ, ਘਰੇ ਬੈਠੇ ਨੇ, ਜਿਹੜਾ ਕਿ ਸਾਡੇ ਤੇ ਬਹੁਤ ਮਾੜਾ ਅਸਰ ਪੈ ਰਿਹਾ ਇੱਥੇ ਟ੍ਰੈਫਿਕ ਦਾ।
ਹਾਂਜੀ ਹਾਂਜੀ
ਕਿਉਂਕਿ ਸਰਕਾਰ ਨੇ, ਅਹ, ਹਰਿਆਣਾ ਗੌਰਮੈਂਟ ਨੇ ਉੱਥੇ ਕਿਸਾਨ ਯੂਨੀਅਨ ਦਾ ਧਰਨਾ ਲੱਗਿਆ, ਉੱਥੇ ਵੀ ਗਏ ਸੀ, ਉਹਨਾਂ ਨੂੰ ਕਿਹਾ ਵੀ ਰਸਤਾ ਖੋਲ੍ਹ ਦਿਓ, ਕੋਈ ਨਹੀਂ ਖੋਲ੍ਹ ਰਿਹਾ। ਤੇ ਹਰਿਆਣਾ ਰੋਡਵੇਜ਼ ਦੀ ਬੱਸ ਹੀ ਅੱਜ ਮਾਰ ਕੇ ਗਈ ਹੈ, ਉਹ ਰੁਕੀ ਵੀ ਨਹੀਂ ਹੈਗੀ, ਪਰ ਨੰਬਰ ਨੋਟ ਹੈ ਉਹਦਾ।
ਜੀ
ਹਰਿਆਣਾ ਰੋਡਵੇਜ਼ ਦੀ ਬੱਸ ਹੁਣ ਵੀ ਖੜੀ ਹੈ ਪਿੱਛੇ, ਇਹਨਾਂ ਨੂੰ ਵੀ ਪਤਾ ਸਾਰੀ ਗੱਲ ਦਾ। ਅਸੀਂ ਤਾਂ ਇਨਸਾਫ ਮੰਗਦੇ ਹਾਂ, ਇਲਾਕੇ ਲਈ ਮੰਗਦੇ ਹਾਂ ਕਿ ਇਲਾਕੇ ਦਾ ਭਲਾ ਹੋਣਾ ਚਾਹੀਦਾ, ਲੋਕਾਂ ਲੋਕਾਂ ਦੇ ਬੱਚੇ ਤਾਂ ਲੋਕ ਸੁਰੱਖਿਅਤ ਹੋਣੇ ਚਾਹੀਦੇ ਨੇ ਸਾਡੇ ਇਲਾਕੇ ਦੇ।
ਜੀ ਜੀ ਹਾਂਜੀ।
ਅਸੀਂ ਇਲਾਕੇ ਲਈ ਕਰ ਰਹੇ ਹਾਂ, ਨਾ ਕਿ ਸਾਨੂੰ ਕੋਈ ਆਪਣਾ ਲਾਲਚ ਨਹੀਂ। ਆ ਜਿਹੜਾ ਪਰਚੇ ਪੁਰਚੇ ਦਾ ਕੋਈ ਬਹੁਤਾ ਭਾਅ ਨਹੀਂ, ਇਹ ਤਾਂ ਚੱਲਦੇ ਰਹਿੰਦੇ ਨੇ। ਪਰ ਇਹ ਬਹੁਤ ਮਾੜੀ ਗੱਲ ਹੈ ਵੀ ਸਰਕਾਰਾਂ ਇਹਦੇ ਬਾਰੇ ਸੋਚਦੀਆਂ ਕਿਉਂ ਨਹੀਂ ਹੈਗੀਆਂ।
ਠੀਕ ਹੈ, ਸਰਕਾਰਾਂ ਆਪਣੇ ਆਪਣੇ ਪਰਿਵਾਰਾਂ ਨੂੰ ਉੱਚਾ ਕਰਨ ਲਈ ਤਾਂ ਸਾਰਾ ਕੁਝ ਕਰਦੀਆਂ ਨੇ, ਆਪਣੇ ਰਿਸ਼ਤੇਦਾਰਾਂ ਨੂੰ ਉੱਚਾ ਕਰਨ ਲਈ ਬਹੁਤ ਕੁਝ ਕਰਦੀਆਂ ਨੇ, ਪਰ ਆਹ ਗਰੀਬਾਂ ਦਾ ਕੌਣ ਹੈ? ਜਿਨ੍ਹਾਂ ਦੀ ਗਰੀਬਾਂ ਤੋਂ ਲੋਕ ਸ਼ਕਤੀ ਲੈ ਕੇ ਲੋਕ ਸ਼ਕਤੀ ਲੈ ਕੇ ਅਸੀਂ ਚੁਣੇ ਜਾਂਦੇ ਆ, ਚੁਣਨ ਤੋਂ ਬਾਅਦ ਅਸੀਂ ਭੁੱਲ ਜਾਂਦੇ ਆ ਵੀ ਸਾਨੂੰ ਕਿਸੇ ਨੇ ਭੇਜਿਆ। ਉਹ ਸ਼ਕਤੀ ਨੂੰ ਅਸੀਂ ਆਪਣੇ ਪਰਿਵਾਰ ਲਈ ਵਰਤ ਰਹੇ ਆ, ਨਾ ਕਿ ਇਲਾਕੇ ਲਈ। ਇਲਾਕੇ ਦਾ ਬੇੜਾ ਗਰਕ ਹੋ ਗਿਆ, ਇਲਾਕਾ ਤਰਾਹ ਤਰਾਹ ਕਰ ਰਿਹਾ ਹੈ, ghanaur ਹਲਕਾ ਤਰਾਹ ਤਰਾਹ ਕਰ ਰਿਹਾ ਹੈ। ghanaur ਇਲਾਕਾ ਦੀ ਇੱਥੋਂ ਲੈ ਲਓ, ਇੱਥੋਂ ਲੈ ਕੇ ਉਹ ਸ਼ੰਭੂ ਤੱਕ ਕੋਈ ਸੜਕ ਵੀ ਬਚੀ ਨਹੀਂ ਹੈਗੀ, ਪੁਲ ਸਾਰੇ ਡੈਮੇਜ ਹੋ ਗਏ ਨੇ। ਜੇ ਕੋਈ ਬੰਦਾ ਆਵਾਜ਼ ਚੱਕਦਾ, ਉਹਦੀ ਆਵਾਜ਼ ਨੂੰ ਦਬਾਉਣ ਦੀ ਹਰ ਤਰ੍ਹਾਂ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਵੀ ਤੁਹਾਡੇ ਖਿਲਾਫ ਝੂਠੇ ਮੁਕੱਦਮੇ ਦਰਜ ਕੀਤੇ ਜਾਣਗੇ, ਤੁਹਾਡੇ ਪਰਿਵਾਰ ਦੇ ਖਿਲਾਫ ਕੀਤੇ ਜਾਣਗੇ। ਬੜੀਆਂ ਬਲਾਈਂਡ ਐਫ ਆਈ ਆਰਾਂ ਨੇ, ਜਿੱਥੇ ਤਿੰਨ ਸੌ ਦੋ ਦੀਆਂ ਵੀ ਨੇ, ਐਨ ਡੀ ਪੀ ਐਸ ਦੀਆਂ ਵੀ ਨੇ। ਕਹਿੰਦਾ ਇੱਦਾਂ ਕਿ ਗੈਂਗਸਟਰ ਫੜਨੇ ਆ ਅਸੀਂ, ਉਹਨਾਂ ਨੂੰ ਕਹਿ ਦਾਂਗੇ ਵੀ ਤੁਸੀਂ ਨਾਂ ਲੈ ਦਿਓ ਇਹਨਾਂ ਦਾ, ਇੱਥੋਂ ਤੱਕ ਥ੍ਰੈਟ ਕੀਤਾ ਜਾਂਦਾ। ਪਰ ਅਸੀਂ ਡਰਨ ਵਾਲੇ ਨਹੀਂ, ਅਸੀਂ ਚੱਲਦੇ ਰਹਾਂਗੇ। ਲੋਕਾਂ ਦੇ ਲਈ ਸਾਡੀ ਜਾਨ ਵੀ ਜਾਂਦੀ ਹੈ ਜਦੋਂ ਮਰਜ਼ੀ।
ਸਰਪੰਚ ਸਾਹਿਬ, ਜਿਹੜੀ ਤੁਹਾਡੇ ਤੇ ਵੀ ਹੁਣ ਕਾਰਵਾਈ ਕੀਤੀ ਗਈ ਹੈ, ਇਹ ਵੀ ਰਾਜਨੀਤੀ ਤੋਂ ਪ੍ਰੇਰਿਤ ਹੈ ਜੀ?
ਪੂਰੀ ਤਰ੍ਹਾਂ ਰਾਜਨੀਤੀ ਤੋਂ ਪ੍ਰੇਰਿਤ ਹੈ ਜੀ।
ਹਾਂਜੀ,
ਬਿਲਕੁਲ ਰਾਜਨੀਤੀ ਤੋਂ ਪ੍ਰੇਰਿਤ ਹੈ, ਕਿਉਂਕਿ ਇਹ ਤਾਂ ਬਣਦੀ ਨਹੀਂ। ਜਦੋਂ ਆਪਾਂ ਕੋਈ ਮੰਨਦੇ ਆ, ਕੋਈ ਮੂਵੀ ਆ ਗਈ, ਇਹ ਆ ਗਈ, ਉਹ ਆਪਾਂ ਪੁਲਿਸ ਨੂੰ ਦਿਖਾਉਂਦੇ ਆ, ਕਹਿੰਦੇ ਜੇ ਸਾਨੂੰ ਕੋਈ ਬਿਆਨ ਦੇਗਾ ਅਸੀਂ ਕਰਾਂਗੇ, ਵੀ ਸਾਨੂੰ ਕੋਈ ਕਹੇਗਾ। ਇਹ ਤਾਂ ਕਿਸੇ ਨੇ ਕਿਹਾ ਨਹੀਂ, ਕੋਈ ਕਹਾਇਆ ਨਹੀਂ, ਨਾ ਹੀ ਅਸੀਂ ਕਿਸੇ ਨਾਲ ਜ਼ਬਰਦਸਤੀ ਕੀਤੀ ਹੈ।
ਠੀਕ ਹੈ ਜੀ।
ਆ ਤਾਂ ਲੋਕਾਂ ਦੇ ਇਨਸਾਫ, ਲੋਕਾਂ ਲਈ ਮੰਗ ਕੀਤੀ ਸੀ, ਉਹੀ ਅੱਜ ਹੋ ਗਿਆ। ਜਿਹੜੇ ਪਹਿਲਾਂ ਗੱਲਾਂ ਕੀਤੀਆਂ ਸੀ ਵੀ ਮੰਡੌਲੀ ਵਾਲਾ, ਮਿੱਤਲ ਡੈਰੀ ਵਾਲਿਆਂ ਦਾ, ਮਜੌਲੀ ਦਾ ਮੁੰਡਾ ਮਰ ਗਿਆ, ਦੋਧੀ ਸਰਾਲੇ ਦੇ ਮਰ ਗਏ ਨੇ, ਰਾਮਪੁਰ ਦੇ ਮਰ ਗਏ, ਅਨੇਕਾਂ ਹੀ ਮੌਤਾਂ ਹੋ ਚੁੱਕੀਆਂ ਨੇ ਜਿਹੜੀਆਂ ਕਿ ਬਿਨਾਂ ਵਜ੍ਹਾ ਹੋਈਆਂ, ਸਿਰਫ ਟ੍ਰੈਫਿਕ ਦੀ ਵਜ੍ਹਾ ਤੋਂ ਹੋਈਆਂ ਨੇ।
ਠੀਕ ਹੈ। ਠੀਕ ਹੈ।
ਕੁਦਰਤੀ ਕੁਦਰਤੀ ਮੌਤ ਨਹੀਂ ਕਹਿ ਸਕਦੀ, ਡੰਗਰ ਵੀ ਮਰ ਚੁੱਕੇ ਨੇ, ਪਸ਼ੂ ਕਾਫੀ ਮਰ ਚੁੱਕੇ ਨੇ, ਪਰ ਕੁਝ ਨਹੀਂ ਸੋਚਿਆ ਜਾ ਰਿਹਾ, ਆਪਣੇ ਕੰਮਾਂ ਕਾਰਾਂ 'ਚ ਵਿਅਸਤ ਨੇ, ਲੋਕਾਂ ਬਾਰੇ ਕੋਈ ਨਹੀਂ ਸੋਚ ਰਿਹਾ।
ਟ੍ਰੈਫਿਕ ਦੀ ਵਜ੍ਹਾ। ਠੀਕ
ਜਦੋਂ ਕਿ ਮੈਂ ਬੇਨਤੀ ਕਰਦਾ ਸਰਕਾਰ ਨੂੰ, ਅਪੀਲ ਕਰਦਾ, ਪੁਰਜੋਰ ਅਪੀਲ ਕਰਦਾ ਵੀ ਸਰਕਾਰ ਇੱਧਰ ਧਿਆਨ ਦੇ, ਉਹ ਰਸਤੇ ਨੂੰ ਖੋਲ੍ਹੇ, ਉਹ ਪੰਜਾਬ 'ਚ ਹੀ ਹੈ।
ਠੀਕ ਹੈ।
ਪੰਜਾਬ ਸਾਡਾ ਸੋਨੀਪਤ ਤੱਕ ਹੈ, ਪਾਣੀਪਤ ਤੱਕ ਹੈ। ਇਹ ਕਹਿ ਕੇ ਕਹਿ ਦੇਣ ਸਾਡਾ ਪੰਜਾਬ, ਸਾਡਾ ਪੰਜਾਬ, ਸਰਕਾਰ ਚਾਹੇ ਤਾਂ ਕਹਿ ਨਹੀਂ ਕਰ ਸਕਦੀ ਜੀ।
ਠੀਕ ਹੈ ਜੀ।
ਸਰਕਾਰ ਦੇ ਹੱਥ ਬਹੁਤ ਲੰਬੇ ਹੁੰਦੇ ਨੇ।
ਜੇ ਸਰਕਾਰ,
ਕਿ ਸਰਕਾਰ ਇੱਕ ਝੂਠੇ ਪਰਚੇ ਦਰਜ ਕਰਨ ਤੇ ਲੱਗੀ ਰਹੇਗੀ ਵੀ ਝੂਠਾ ਪਰਚਾ ਕਰ ਦੋ, ਇਹ ਸਾਡੇ ਮੂਹਰੇ ਬੋਲਦਾ, ਇਹ ਨਾ ਬੋਲੇ। ਹੁਣ ਪਿੱਛੇ ਜਾਣਾ ਸਵੀਕਾਰ ਕਰਨਾ ਚਾਹੀਦਾ।
ਠੀਕ ਹੈ ਜੀ।
ਨਿਰਪੱਖ ਚੋਣਾਂ ਹੋਣੀਆਂ ਚਾਹੀਦੀਆਂ, ਨਿਰਪੱਖ ਸਿਸਟਮ ਹੋਣਾ ਚਾਹੀਦਾ।
ਜੀ ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਵੀ ਨੋਮੀਨੇਟ ਵਾਲਾ ਸਿਸਟਮ ਛੇੜਦਾ, ਤੁਸੀਂ ਦੇਖਿਆ ਹੀ ਹੈ।
ਠੀਕ ਹੈ ਜੀ। ਤੇ ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਠੀਕ ਹੈ ਜੀ।
ਕਿ ਜੇ ਮੈਂ ਗਲਤ ਬੋਲ ਰਿਹਾ ਤਾਂ ਮੈਨੂੰ ਦੱਸ ਦਿਓ।
ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਪਿੰਡ ਦੇ ਲੋਕ ਸਾਰੇ ਜੁੜੇ ਹੋਏ ਨੇ, ਆਪਣੇ ਨਾਲ ਗੱਲਬਾਤ ਕੀਤੀ ਹੈ। ਸਰਪੰਚ ਸਾਹਿਬ ਹੈਗੇ ਜਿਹੜੇ ਬਲਜਿੰਦਰ ਸਿੰਘ ਬਖੂ ਜੀ, ਪਿੰਡ ਮਾੜੂ ਦੇ ਸਰਪੰਚ ਨੇ, ਨਾਲ ਪਿੰਡ ਦੇ ਲੋਕ ਨੇ, ਨਾਲ ਪੰਚਾਇਤ ਮੈਂਬਰ ਵੀ ਹੈਗੇ ਨੇ। ਤੁਸੀਂ ਦੇਖ ਸਕਦੇ ਹੋ ਸਾਰੇ ਜੁੜੇ ਹੋਏ ਹੈ। ਧਰਨਾ ਲੱਗਿਆ ਹੋਇਆ ਜੀ ਇੱਥੇ। ਥੋੜੀ ਦੇਰ ਪਹਿਲਾਂ ਇੱਥੇ ਐਕਸੀਡੈਂਟ ਹੋਇਆ ਇੱਕ, ਤੇ ਜਿਹਦਾ ਐਕਸੀਡੈਂਟ ਹੋਇਆ ਉਹਨੂੰ ਹਸਪੀਟਲ ਦੇ ਵਿੱਚ ਐਂਬੂਲੈਂਸ ਰਾਹੀਂ ਭੇਜਿਆ ਗਿਆ। ਤੇ ਆ ਤੁਸੀਂ ਤਸਵੀਰਾਂ ਦੇਖੋ ਜੀ, ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਦੂਰ ਤੱਕ।